ਸਵੇਰੇ 7 ਵਾਲੀ ਬੱਸ ਵਿੱਚ ਬੈਠੀ ਮਾਤਾ ਹੁਬਕੀ ਹੁਬਕੀ ਰੋ ਰਹੀ ਸੀ। ਨਾਲ ਬੈਠੀਆਂ ਸਵਾਰੀਆਂ ਨੇ ਉਹਨਾਂ ਨੂੰ ਰੋਣ ਦਾ ਕਾਰਨ ਪੁੱਛਿਆ, ਪਰ ਉਹ ਕੁਝ ਨਾ ਬੋਲੀ। ਇੰਨੇ ਨੂੰ Connector ਟਿਕਟਾਂ ਕੱਟਦਾ ਹੋਇਆ ਉਸ ਦੇ ਕੋਲ ਆਇਆ। ਉਹ ਉਸ ਨੂੰ ਪੁੱਛਣ ਲੱਗਿਆ ਕਿ ਮਾਤਾ ਕਿਉਂ ਰੋ ਰਹੀ ਹੈ, ਪਰ ਉਹ ਫਿਰ ਵੀ ਕੁਝ ਨਾ ਬੋਲੀ। ਫਿਰ Connector ਨੇ ਉਸ ਮਾਤਾ ਦੇ ਹੱਥ ਵਿੱਚ ਉਹ ਝੋਲਾ ਫੜਿਆ ਜਿਸ ਨੂੰ ਉਸਨੇ ਸੀਨੇ ਦੇ ਨਾਲ ਲਾਏ ਰੱਖਿਆ ਹੋਇਆ ਸੀ। ਜਿਉਂ ਹੀ Connector ਨੇ ਮਾਤਾ ਦਾ ਉਹ ਝੋਲਾ ਫਰੋਲਿਆ ਤਾਂ Connector ਦੇ ਰੋਂਗਟੇ ਖੜੇ ਹੋ ਗਏ। ਉਸ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਆਖਿਰ ਕੀ ਸੀ ਇਸ ਝੋਲੇ ਦੇ ਵਿੱਚ? ਇੱਕ ਇੱਕ ਕਰਕੇ ਜਿਵੇਂ ਹੀ ਸਾਰਿਆਂ ਨੇ ਉਹ ਝੋਲਾ ਵੇਖਿਆ ਤਾਂ ਸਭ ਦੇ ਹੋਸ਼ ਉੱਡ ਗਏ। ਇਹੋ ਜਿਹਾ ਜੋ ਦੇਖ ਕੇ Connector, ਡਰਾਈਵਰ ਅਤੇ ਸਵਾਰੀਆਂ ਦੇ ਵੀ ਰੋਂਗਟੇ ਖੜੇ ਹੋ ਗਏ, ਸਭ ਦੇ ਹੋਸ਼ ਉੱਡ ਗਏ। ਦੱਸਦੇ ਹਾਂ ਪੂਰੀ ਕਹਾਣੀ। ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਜੇਕਰ ਤੁਸੀਂ ਸਾਡੇ ਇਸ ਚੈਨਲ ਉੱਤੇ ਨਵੇਂ ਹੋ ਤਾਂ ਕਰ ਲਓ ਜੀ ਚੈਨਲ ਨੂੰ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਵੀ ਦਬਾ ਦਿਓ, ਜਿਸ ਨਾਲ ਕਿ ਸਾਡੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਸਿੱਧੀ ਤੁਹਾਡੇ ਤੱਕ ਪਹੁੰਚ ਸਕੇ। ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਜੀ ਅੱਜ ਦੀ ਵੀਡੀਓ ਨੂੰ ਸ਼ੁਰੂ। ਸਵੇਰੇ 7 ਵਜੇ ਦਾ ਸਮਾਂ ਸੀ। ਬੁੱਢੀ ਮਾਤਾ ਬੱਸ ਅੱਡੇ ਤੇ ਖੜੀ ਸੀ। ਹੋਰ ਵੀ ਬਹੁਤ ਸਾਰੀਆਂ ਸਵਾਰੀਆਂ ਉੱਥੇ ਖੜੀਆਂ ਹੋਈਆਂ ਸਨ। ਉਸ ਬੁੱਢੀ ਮਾਤਾ ਦੇ ਹੱਥ ਵਿੱਚ ਇੱਕ ਪੁਰਾਣਾ ਜਿਹਾ ਝੋਲਾ ਸੀ। ਉਹ ਕਦੇ ਉਸ ਝੋਲੇ ਨੂੰ ਖੱਬੇ ਹੱਥ ਵਿੱਚ ਫੜ ਲੈਂਦੀ ਅਤੇ ਕਦੇ ਉਸ ਨੂੰ ਸੱਜੇ ਹੱਥ ਵਿੱਚ ਫੜ ਲੈਂਦੀ। ਅੱਡੇ ਤੇ ਸਰਕਾਰੀ ਮੁਲਾਜ਼ਮ ਵੀ ਖੜੇ ਹੋਏ ਸਨ। ਕੁਝ ਟੀਚਰ ਸੀ, ਕੁਝ ਸਟੂਡੈਂਟ ਵੀ ਸੀ, ਕੁਝ ਪੁਲਿਸ ਮੁਲਾਜ਼ਮ ਵੀ ਸੀ, ਕੁਝ ਬੈਂਕ ਮੁਲਾਜ਼ਮ ਵੀ ਸੀ। ਸਾਰੇ ਮੁਲਾਜ਼ਮਾਂ ਨੇ ਸਵੇਰੇ 7 ਵਾਲੀ ਬੱਸ ਤੇ ਚੜ੍ਹਨਾ ਸੀ, ਕਿਉਂਕਿ ਉਹਨਾਂ ਨੇ ਵੇਲੇ ਸਿਰ ਆਪਣੀ ਡਿਊਟੀ ਤੇ ਵੀ ਜਾਣਾ ਸੀ। ਪਰ ਉਹ ਬੁੱਢੀ ਮਾਤਾ ਨੇ ਵੀ ਉਸੇ ਬੱਸ ਤੇ ਚੜ੍ਹਨਾ ਸੀ। ਕਈ ਲੜਕੀਆਂ ਮਾਤਾ ਵੱਲ ਦੇਖ ਰਹੀਆਂ ਸਨ। ਇਸ ਬੁੱਢੀ ਮਾਤਾ ਨੇ ਸਵੇਰੇ ਸਵੇਰੇ ਤਿਆਰ ਹੋ ਕੇ ਕਿੱਥੇ ਜਾਣਾ ਹੈ, ਆਪਣੇ ਮਨ ਵਿੱਚ ਸੋਚ ਰਹੀਆਂ ਸਨ। ਉਹ ਮਾਤਾ ਬੜੀ ਹੀ ਉਦਾਸ ਸੀ। ਉਹ ਮਾਤਾ ਕਦੇ ਸੱਜੇ ਵੱਲ ਵੇਖਦੀ ਅਤੇ ਕਦੇ ਖੱਬੇ ਵੱਲ ਦੇਖਦੀ। ਐਨੇ ਨੂੰ ਬੱਸ ਉੱਥੇ ਆ ਜਾਂਦੀ ਹੈ। ਸਵਾਰੀਆਂ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ। ਸਵਾਰੀਆਂ ਭੱਜ ਕੇ ਬੱਸ ਦੀ ਬਾਰੀ ਦੇ ਕੋਲ ਜਾ ਕੇ ਬੱਸ ਵਿੱਚ ਚੜ੍ਹਨਾ ਸ਼ੁਰੂ ਕਰ ਦਿੰਦੀਆਂ ਹਨ। ਇੱਧਰ ਮਾਤਾ ਵੀ ਬੱਸ ਵਿੱਚ ਚੜ੍ਹ ਜਾਂਦੀ ਹੈ। ਪਿੱਛੋਂ ਸਵਾਰੀਆਂ ਨੇ ਧੱਕਾ ਮਾਰਿਆ ਤਾਂ ਮਾਤਾ ਬੱਸ ਦੇ ਵਿੱਚ ਜਾ ਡਿੱਗੀ। ਉਹ ਡਿੱਗ ਕੇ ਫਿਰ ਖੜੀ ਹੋ ਜਾਂਦੀ ਹੈ, ਪਰ ਬੱਸ ਦੇ ਵਿੱਚ ਬਹੁਤ ਜ਼ਿਆਦਾ ਭੀੜ ਸੀ। ਉੱਥੇ ਕੁਝ ਪੜ੍ਹਨ ਵਾਲੇ ਮੁੰਡੇ ਵੀ ਸੀਟਾਂ ਉੱਤੇ ਬੈਠੇ ਸੀ। ਕੁਝ ਮੁੰਡਿਆਂ ਨੇ ਮਾਤਾ ਨੂੰ ਸੀਟ ਦੇ ਦਿੱਤੀ ਕਿ ਮਾਤਾ ਜੀ ਤੁਸੀਂ ਬੈਠੋ, ਅਸੀਂ ਤਾਂ ਖੜੇ ਹੋ ਕੇ ਵੀ ਚਲੇ ਜਾਵਾਂਗੇ। ਮਾਤਾ ਬੱਸ ਵਿੱਚ ਬੈਠ ਜਾਂਦੀ ਹੈ। ਬੱਸ ਅਜੇ ਕੁਝ ਹੀ ਦੂਰ ਚੱਲੀ ਹੋਵੇਗੀ ਕਿ ਉਹ ਸ਼ਹਿਰ ਦੀਆਂ ਗਲੀਆਂ ਵਿੱਚ ਹੁੰਦੀ ਹੋਈ ਆਪਣਾ ਸਫ਼ਰ ਤੈਅ ਕਰਦੀ ਹੈ। ਪਰ ਮਾਤਾ ਬਾਹਰ ਗਲੀਆਂ ਕਨੀ ਵੇਖ ਕੇ ਹੁਬਕੀ ਹੁਬਕੀ ਰੋਣ ਲੱਗ ਜਾਂਦੀ ਹੈ। ਪਹਿਲਾਂ ਤਾਂ ਮਾਤਾ ਦੀ ਆਵਾਜ਼ ਥੋੜੀ ਹੁੰਦੀ ਹੈ, ਉਦੋਂ ਹੀ ਆਵਾਜ਼ ਹੌਲੀ ਹੌਲੀ ਉੱਚੀ ਹੋਣ ਲੱਗ ਜਾਂਦੀ ਹੈ। ਅਗਲੀਆਂ ਅਤੇ ਪਿਛਲੀਆਂ ਸੀਟਾਂ ਤੇ ਬੈਠੀਆਂ ਸਵਾਰੀਆਂ ਉਸ ਨੂੰ ਹੈਰਾਨੀ ਦੇ ਨਾਲ ਵੇਖਣਾ ਸ਼ੁਰੂ ਕਰ ਦਿੰਦੀਆਂ ਹਨ। ਇੱਕ ਦੋ ਨੇ ਤਾਂ ਪੁੱਛਿਆ, ਮਾਤਾ ਜੀ ਕੀ ਗੱਲ ਹੋ ਗਈ, ਬੇਬੇ ਜੀ ਕਿਉਂ ਰੋ ਰਹੇ ਹੋ? ਪਰ ਮਾਤਾ ਕੁਝ ਨਾ ਬੋਲੀ।
ਮਾਤਾ ਨੂੰ ਇੰਜ ਰੋਂਦੇ ਹੋਏ ਵੇਖ ਕੇ ਬੱਸ ਦੀਆਂ ਸਵਾਰੀਆਂ ਪਰੇਸ਼ਾਨ ਹੋ ਗਈਆਂ, ਕਿਉਂਕਿ ਸਵੇਰੇ ਸਵੇਰੇ ਇਸ ਤਰ੍ਹਾਂ ਰੋਣ ਦੀਆਂ ਆਵਾਜ਼ਾਂ ਸੁਣ ਕੇ ਕਿਸੇ ਦਾ ਵੀ ਮਨ ਪਰੇਸ਼ਾਨ ਹੋ ਸਕਦਾ ਹੈ। ਸਵਾਰੀਆਂ ਨੇ ਮਾਤਾ ਦੇ ਆਲੇ ਦੁਆਲੇ ਝੁੰਡ ਬਣਾ ਲਿਆ। ਸਾਰੇ ਮਾਤਾ ਤੋਂ ਪੁੱਛ ਰਹੇ ਸੀ ਕਿ ਮਾਤਾ, ਕੀ ਗੱਲ ਹੋ ਗਈ, ਪਰ ਮਾਤਾ ਕੁਝ ਵੀ ਬੋਲ ਨਹੀਂ ਰਹੀ ਸੀ। ਇੰਨੇ ਨੂੰ Connector ਟਿਕਟਾਂ ਕੱਟਦਾ ਹੋਇਆ ਮਾਤਾ ਦੇ ਕੋਲ ਆਇਆ। ਉਹ ਮਾਤਾ ਨੂੰ ਪੁੱਛਣ ਲੱਗਿਆ, ਮਾਤਾ ਜੀ, ਤੁਸੀਂ ਕਿਉਂ ਰੋ ਰਹੇ ਹੋ? ਪਰ ਮਾਤਾ ਕੁਝ ਨਾ ਬੋਲੀ। ਫਿਰ ਉਹ ਬੋਲਿਆ, ਲੱਗਦਾ ਹੈ ਮਾਤਾ ਕੋਲ ਕਿਰਾਏ ਵਾਸਤੇ ਪੈਸੇ ਹੈ ਨਹੀਂ। ਮਾਤਾ, ਤੂੰ ਟੈਨਸ਼ਨ ਨਾ ਲੈ, ਇਹ ਬੱਸ ਸਰਕਾਰੀ ਨਹੀਂ, ਇਹ ਪ੍ਰਾਈਵੇਟ ਹੈ, ਪਰ ਫਿਰ ਵੀ ਤੂੰ ਮੈਨੂੰ ਆਪਣੇ ਪੁੱਤ ਵਰਗਾ ਸਮਝ, ਤੇਰੀ ਟਿਕਟ ਮੈਂ ਕਟਵਾ ਲਵਾਂਗਾ। ਹਾਂ, ਮੈਂ ਆਪਣੇ ਪੱਲੋਂ ਪੈਸੇ ਦੇ ਦੇਵਾਂਗਾ, ਰੋ ਨਾ। ਪਰ ਮਾਤਾ ਹਜੇ ਵੀ ਚੁੱਪ ਨਹੀਂ ਹੋਈ। ਹੁਣ ਸਮਝ ਨਹੀਂ ਆ ਰਿਹਾ ਸੀ ਕਿ ਮਾਤਾ ਕਿਉਂ ਰੋ ਰਹੀ ਹੈ। Connector ਬਾਰ-ਬਾਰ ਮਾਤਾ ਨੂੰ ਪੁੱਛ ਰਿਹਾ ਸੀ, ਮਾਤਾ ਜੀ, ਤੁਸੀਂ ਰੋਣ ਦਾ ਕਾਰਨ ਦੱਸ ਦਿਓ, ਸਾਨੂੰ ਪਤਾ ਤਾਂ ਲੱਗੇ ਕੀ ਗੱਲ ਹੋਈ ਹੈ। ਐਨੇ ਨੂੰ ਡਰਾਈਵਰ ਕੋਲ ਜਦੋਂ ਇਹ ਗੱਲ ਪਹੁੰਚੀ ਤਾਂ ਡਰਾਈਵਰ ਨੇ ਬੱਸ ਨੂੰ ਇੱਕ ਸਾਈਡ ਦੇ ਵਿੱਚ ਰੋਕ ਦਿੱਤਾ ਅਤੇ ਬੱਸ ਨੂੰ ਬੰਦ ਕਰ ਦਿੱਤਾ। ਪਹਿਲਾਂ ਉਸ ਵਿੱਚ ਗੁਰਬਾਣੀ ਚੱਲ ਰਹੀ ਸੀ, ਹੁਣ ਡੈਕ ਬੰਦ ਕਰ ਦਿੱਤੀ ਗਈ ਤੇ ਸਾਰੇ ਚੁੱਪਚਾਪ ਮਾਤਾ ਵੱਲ ਵੇਖ ਰਹੇ ਸੀ। Connector ਡਰਾਈਵਰ ਕੋਲ ਗਿਆ ਅਤੇ ਆਪਣੀ ਵਾਲੀ ਬੋਤਲ ਚੱਕ ਕੇ ਮਾਤਾ ਨੂੰ ਪਾਣੀ ਪਿਲਾਉਣ ਲਈ ਕਿਹਾ। ਮਾਤਾ ਨੇ ਪਾਣੀ ਦੀ ਘੁੱਟ ਪੀਤੀ, ਪਰ ਮਾਤਾ ਹਜੇ ਵੀ ਚੁੱਪਚਾਪ ਰੋ ਰਹੀ ਸੀ। ਹੁਣ ਸਾਰੇ ਜਣੇ ਪਰੇਸ਼ਾਨ ਹੋ ਗਏ, ਕਿਉਂਕਿ ਮਾਤਾ ਕੁਝ ਬੋਲ ਨਹੀਂ ਰਹੀ ਸੀ, ਨਾ ਹੀ ਕੁਝ ਦੱਸ ਰਹੀ ਸੀ। ਫਿਰ Connector ਨੇ ਮਾਤਾ ਕੋਲੋਂ ਉਹ ਝੋਲਾ ਫੜ ਲਿਆ ਜੋ ਕਿ ਉਸਨੇ ਆਪਣੇ ਹੱਥਾਂ ਦੇ ਵਿੱਚ ਘੁੱਟ ਕੇ ਫੜੀ ਬੈਠੀ ਸੀ। ਜਿਉਂ ਹੀ ਉਸਨੇ ਝੋਲਾ ਖੋਲ੍ਹਿਆ, ਉਸਦੇ ਰੋਂਗਟੇ ਖੜੇ ਹੋ ਗਏ, ਉਸਦੇ ਤਾਂ ਹੋਸ਼ ਹੀ ਉੱਡ ਗਏ। ਉਸ ਝੋਲੇ ਦੇ ਵਿੱਚ ਕੁਝ ਇਹੋ ਜਿਹਾ ਨਿਕਲਿਆ ਕਿ ਸਾਰੀਆਂ ਸਵਾਰੀਆਂ ਹੈਰਾਨ ਹੋ ਗਈਆਂ ਤੇ ਪਰੇਸ਼ਾਨ ਹੋ ਗਈਆਂ। ਉਹਨਾਂ ਨੇ ਬੱਸ ਉੱਥੇ ਹੀ ਰੋਕ ਲਈ। ਅੱਗੇ ਜੋ ਹੋਇਆ ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ। ਉਸ ਝੋਲੀ ਦੀ ਤਸਵੀਰ ਨੇ ਸਭ ਕੁਝ ਬਿਆਨ ਕਰ ਦਿੱਤਾ। ਬੱਸ ਇੱਕ ਸਾਈਡ ਤੇ ਰੋਕ ਕੇ ਲੋਕਾਂ ਨੇ ਮਾਤਾ ਨੂੰ ਚੁੱਪ ਕਰਵਾਇਆ, ਉਸ ਤੋਂ ਸੱਚਾਈ ਜਾਣਨੀ ਚਾਹੀ। ਆਖਿਰਕਾਰ ਮਾਤਾ ਨੇ ਆਪਣੀ ਚੁੱਪੀ ਤੋੜ ਦਿੱਤੀ। ਉਹ ਪਤਾ ਨਹੀਂ ਪਿਛਲੇ ਕਿੰਨੇ ਕੁ ਸਮੇਂ ਤੋਂ ਇਸ ਤਰ੍ਹਾਂ ਚੁੱਪਚਾਪ ਰੋ ਰਹੀ ਸੀ। ਉਸਨੇ ਦੱਸਿਆ ਕਿ ਮੈਂ ਆਪਣੇ ਘਰ ਦੇ ਵਿੱਚ ਸੁਖੀ ਬਸਦੀ ਸੀ। ਮੇਰੇ ਪਤੀ ਦੇ ਕੋਲ 50 ਕਿੱਲੇ ਜ਼ਮੀਨ ਸੀ ਤੇ ਮੇਰਾ ਪਤੀ ਸ਼ਹਿਰ ਦਾ ਮੰਨਿਆ ਪਰਮੰਨਿਆ ਵਕੀਲ ਸੀ। ਮੇਰੇ ਪਤੀ ਨੇ ਕਦੇ ਵੀ ਮੇਰੇ ਤੇ ਹੱਥ ਨਹੀਂ ਚੁੱਕਿਆ ਸੀ। ਮੇਰੇ ਪਤੀ ਨੇ 4 ਪਲਾਟ ਮੇਰੇ ਨਾਮ ਕਰਵਾਏ ਸੀ, ਪਰ ਕਰੋਨਾ ਕਾਲ ਦੇ ਵਿੱਚ ਮੇਰੇ ਪਤੀ ਦੀ ਮੌਤ ਹੋ ਗਈ। ਮੇਰੇ ਪਤੀ ਦੀ ਮੌਤ ਤੋਂ ਬਾਅਦ ਮੈਂ ਬਿਲਕੁਲ ਇਕੱਲੀ ਹੋ ਗਈ। ਮੇਰੇ ਪੁੱਤ ਪਹਿਲਾਂ ਤਾਂ ਮੇਰੀ ਬਹੁਤ ਜ਼ਿਆਦਾ ਦੇਖਭਾਲ ਕਰਦੇ ਸੀ, ਉਹ ਮੈਨੂੰ ਬੜਾ ਚੰਗਾ ਸਮਝਦੇ ਸੀ। ਇੱਕ ਦਿਨ ਮੇਰਾ ਪੁੱਤ ਰੋਂਦਾ ਹੋਇਆ ਮੇਰੇ ਕੋਲ ਆ ਕੇ ਕਹਿਣ ਲੱਗਿਆ ਕਿ ਮਾਂ, ਮੈਨੂੰ ਬਿਜ਼ਨਸ ਦੇ ਵਿੱਚ ਬਹੁਤ ਘਾਟਾ ਪੈ ਗਿਆ, ਮੈਂ ਨਵਾਂ ਬਿਜ਼ਨਸ ਸ਼ੁਰੂ ਕਰਨਾ ਚਾਹੁੰਦਾ ਹਾਂ। ਮੈਨੂੰ ਲੱਗਦਾ ਹੈ ਕਿ ਹੁਣ ਮੈਨੂੰ ਬਾਪੂ ਵਾਲੀ ਜ਼ਮੀਨ ਵੇਚਣੀ ਪਵੇਗੀ। ਮੈਂ ਕਿਹਾ, ਨਾ ਪੁੱਤ, ਆਪਾਂ ਜ਼ਮੀਨ ਨਹੀਂ ਵੇਚਣੀ, ਤੇਰੇ ਪਿਓ ਨੇ ਕਿੰਨੀ ਮਿਹਨਤ ਦੇ ਨਾਲ ਬਣਾਈ ਹੈ। ਫੇਰ ਮੇਰਾ ਪੁੱਤ ਰੋਂਦਾ ਹੋਇਆ ਕਹਿਣ ਲੱਗਿਆ ਕਿ ਹੁਣ ਕੀ ਕਰੀਏ ਮਾਤਾ, ਜਾਂ ਤਾਂ ਆਪਾਂ ਨੂੰ ਪਲਾਟ ਵੇਚਣੇ ਪੈਣਗੇ। ਮੈਂ ਕਿਹਾ, ਤੇਰੀ ਜਾਨ ਸੌਖੀ ਹੁੰਦੀ ਹੈ ਤਾਂ ਮੇਰੇ ਨਾਮ ਤੇ 4 ਪਲਾਟ ਹਨ, ਆਪਾਂ ਉਹ ਪਲਾਟ ਵੇਚ ਦਿੰਨੇ ਹਾਂ। ਮੈਂ ਪੇਪਰ ਤੇ ਸਾਈਨ ਕਰ ਦਿੱਤੇ। ਪੁੱਤ ਕਹਿਣ ਲੱਗਿਆ, ਮਾਂ, ਮੈਂ 4 ਪਲਾਟ ਵੇਚ ਦਿੱਤੇ ਐ, ਹੁਣ ਮੇਰਾ ਬਿਜ਼ਨਸ ਠੀਕ ਚੱਲਣ ਲੱਗ ਪਿਆ।
ਹੁਣ ਚਿੰਤਾ ਵਾਲੀ ਕੋਈ ਗੱਲ ਨਹੀਂ। ਇੱਕ ਦਿਨ ਮੈਨੂੰ ਬੈਠੀ ਨੂੰ ਚੱਕਰ ਆਉਣ ਲੱਗੇ। ਮੈਨੂੰ ਹੌਲੀ-ਹੌਲੀ ਚੱਕਰ ਵੱਧਦੇ ਗਏ ਤੇ ਹੌਲੀ-ਹੌਲੀ ਮੈਂ ਗੱਲਾਂ ਭੁੱਲਣ ਲੱਗੀ। ਇੱਕ ਦਿਨ ਮੇਰੇ ਨੂੰਹ ਪੁੱਤ ਨੇ ਮੈਨੂੰ ਡਾਕਟਰ ਦੇ ਕੋਲ ਲੈ ਕੇ ਗਏ। ਬਾਅਦ ਦੇ ਵਿੱਚ ਮੇਰੇ ਪੁੱਤ ਨੇ ਦੱਸਿਆ, ਮਾਂ, ਡਾਕਟਰ ਨੇ ਇੱਕ ਚਿੰਤਾ ਵਾਲੀ ਗੱਲ ਦੱਸੀ ਹੈ। ਉਹਨਾਂ ਨੇ ਕਿਹਾ ਹੈ ਕਿ ਤੁਹਾਡੀ ਮਾਂ ਨੂੰ ਡਿਪਰੈਸ਼ਨ ਹੋ ਗਿਆ ਹੈ, ਇਸ ਲਈ ਉਹ ਗੱਲਾਂ ਨੂੰ ਭੁੱਲਣ ਲੱਗ ਗਈ ਹੈ, ਚੀਜ਼ਾਂ ਰੱਖ ਕੇ ਵੀ ਭੁੱਲ ਜਾਂਦੀ ਹੈ। ਮਾਂ, ਮੈਂ ਕਹਿੰਦਾ ਸੀ ਜੇਕਰ ਤੂੰ ਇਹ ਘਰ ਮੇਰੇ ਨਾਮ ਕਰਵਾ ਦੇਵੇਂ ਤਾਂ ਤੂੰ ਟੈਨਸ਼ਨ ਫਰੀ ਹੋ ਜਾਵੇਂਗੀ, ਨਹੀਂ ਤਾਂ ਮਾਂ ਤੈਨੂੰ ਪਤਾ ਹੀ ਹੈ ਕਿ ਆਖਿਰ ਨੂੰ ਇਹ ਘਰ ਤਾਂ ਮੇਰਾ ਹੀ ਹੈ। ਜੇਕਰ ਤੂੰ ਮੇਰੇ ਨਾਮ ਕਰਵਾ ਦੇਵੇਂਗੀ ਤਾਂ ਮੇਰੇ ਸਿਰੋਂ ਇਹ ਬੋਝ ਲੱਥ ਜਾਵੇਗਾ। ਮੈਂ ਵੀ ਸੋਚਿਆ ਕਿ ਚਲੋ ਕੋਈ ਗੱਲ ਨਹੀਂ, ਮੇਰਾ ਹੀ ਤਾਂ ਪੁੱਤ ਹੈ, ਇਹ ਘਰ ਆਖਿਰ ਨੂੰ ਮੇਰੇ ਪੁੱਤ ਦਾ ਹੀ ਤਾਂ ਹੋਣਾ ਹੈ। ਅੰਤ ਨੂੰ ਮੈਂ ਪੁੱਤ ਦੇ ਨਾਮ ਤੇ ਘਰ ਕਰਵਾ ਦਿੱਤਾ, ਪਰ ਮੈਨੂੰ ਨਹੀਂ ਸੀ ਪਤਾ ਕਿ ਉਸ ਘਰ ਦੇ ਵਿੱਚ ਮੇਰੀ ਆਖਰੀ ਰਾਤ ਹੋਵੇਗੀ। ਅਗਲੇ ਦਿਨ ਸਵੇਰ ਮੇਰੀ ਨੂੰਹ ਨੇ ਮੈਨੂੰ ਚਾਹ ਦਾ ਕੱਪ ਨਾ ਦਿੱਤਾ। ਮੈਂ ਬੜੀਆਂ ਆਵਾਜ਼ਾਂ ਮਾਰੀਆਂ, ਅੱਗੋਂ ਨੂੰਹ ਆ ਕੇ ਕਹਿੰਦੀ, ਸੰਘ ਨਾ ਪਾੜ, ਚੁੱਪਚਾਪ ਕਰਕੇ ਬੈਠ ਜਾ। ਮੈਂ ਇੰਨਾ ਸੁਣ ਕੇ ਹੈਰਾਨ ਤੇ ਪਰੇਸ਼ਾਨ ਹੋ ਗਈ। 24 ਘੰਟੇ ਅੰਮੀ ਅੰਮੀ ਕਹਿਣ ਵਾਲੀ ਉਹ ਨੂੰਹ ਅੱਜ ਮੈਨੂੰ ਉਹ ਬੁੱਢੀ ਕਹਿ ਕੇ ਬੁਲਾ ਰਹੀ ਸੀ। ਉਹ ਮੈਨੂੰ ਕਹਿ ਰਹੀ ਸੀ, ਕਿਉਂ ਸੰਘ ਪਾੜੀ ਜਾਨੀ ਐ? ਮੈਨੂੰ ਪੂਰੀ ਆਸ ਸੀ ਕਿ ਮੇਰਾ ਮੁੰਡਾ ਇਸ ਦੀ ਅਕਲ ਜ਼ਰੂਰ ਟਿਕਾਣੇ ਲਿਆਵੇਗਾ। ਸ਼ਾਮ ਨੂੰ ਜਿਵੇਂ ਹੀ ਮੇਰਾ ਮੁੰਡਾ ਘਰ ਆਇਆ ਤਾਂ ਮੈਂ ਸਾਰੀ ਹੀ ਦੁਪਹਿਰ ਵਾਲੀ ਘਟਨਾ ਉਸਦੇ ਅੱਗੇ ਰੱਖ ਦਿੱਤੀ ਕਿ ਬਹੂ ਨੇ ਅੱਜ ਮੇਰੇ ਨਾਲ ਕਿਸ ਤਰ੍ਹਾਂ ਦਾ ਸਲੂਕ ਕੀਤਾ। ਮੈਨੇ ਉਸ ਨੂੰ ਦੱਸਿਆ ਕਿ ਬੇਟਾ, ਮੈਂ ਅੱਜ ਤੱਕ ਆਪਣੀ ਬਹੂ ਨੂੰ ਕਦੇ ਮਾੜਾ ਚੰਗਾ ਨਹੀਂ ਬੋਲਿਆ, ਉਹ ਵੀ ਮੈਨੂੰ ਕਦੇ ਅੰਮੀ ਤੋਂ ਬਗੈਰ ਨਹੀਂ ਬੋਲੀ। ਤੇਰੀ ਘਰਵਾਲੀ ਨੇ ਮੈਨੂੰ ਅੱਜ ਬੁੱਢੀ ਕਿਹਾ, ਮੈਨੂੰ ਚਾਹ ਦਾ ਕੱਪ ਵੀ ਨਹੀਂ ਦਿੱਤਾ, ਮੈਨੂੰ ਗੱਲਾਂ ਸੁਣਾਈਆਂ। ਤਾਂ ਫਿਰ ਮੈਨੇ ਕਿਹਾ ਕਿ ਬੇਟਾ, ਇਸ ਘਰ ਦੇ ਵਿੱਚ ਬਸ ਮੇਰੀ ਹੁਣ ਇੰਨੀ ਕੁ ਹੀ ਇੱਜ਼ਤ ਰਹਿ ਗਈ। ਅੱਗੋਂ ਮੇਰੇ ਪੁੱਤ ਕਹਿਣ ਲੱਗਿਆ, ਓ ਮਾਂ, ਜੇਕਰ ਚੁੱਪ ਕਰਕੇ ਰੋਟੀ ਖਾਣੀ ਹੈ ਤਾਂ ਚੁੱਪ ਕਰਕੇ ਰੋਟੀ ਖਾਈ ਜਾ, ਜੇਕਰ ਰੋਟੀ ਨਹੀਂ ਖਾਣੀ ਤਾਂ ਫਿਰ ਆਪਦਾ ਦੇਖ ਲੈ। ਇਹ ਸੁਣ ਕੇ ਮੈਂ ਪਾਣੀ ਪਾਣੀ ਹੋ ਗਈ। ਬੇ ਪੁੱਤਰਾ, ਤੂੰ ਇਹ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਹੈ? ਤਾਂ ਅੱਗੋਂ ਮੇਰੀ ਨੂੰਹ ਕਹਿਣ ਲੱਗੀ, ਇਹ ਸਹੀ ਕਹਿ ਰਿਹਾ ਹੈ, ਤੈਨੂੰ ਦੋ ਵਕਤ ਦੀ ਰੋਟੀ ਮਿਲੀ ਜਾਂਦੀ ਹੈ, ਚੁੱਪ ਕਰਕੇ ਤੇਰੇ ਕੋਲੋਂ ਖਾਧੀ ਨਹੀਂ ਜਾਂਦੀ। ਤੂੰ ਸਾਡੇ ਹਰ ਇੱਕ ਕੰਮ ਵਿੱਚ ਆਪਣੀ ਲੱਤ ਅੜਾਨੀ ਹੈ, ਹਰ ਵੇਲੇ ਸਾਡੇ ਤੇ ਨਿਗਾਹ ਰੱਖਦੀ ਹੈ। ਕੀ ਨਹੀਂ ਕਰਦੇ ਤੇਰੇ ਵਾਸਤੇ, 24 ਘੰਟੇ ਤੇਰੀ ਨਿਗਾਹ ਸਾਡੇ ਵਿੱਚ ਹੀ ਰਹਿੰਦੀ ਹੈ। ਤੇਰੀ ਇੰਨੀ ਉਮਰ ਹੋ ਗਈ ਹੈ, ਤੇਥੋਂ ਆਰਾਮ ਨਾਲ ਬੈਠਾ ਨਹੀਂ ਜਾਂਦਾ, ਫਿਰ ਵੀ ਤੂੰ ਨਹੀਂ ਟਲਦੀ, ਨਗੋਚੇ ਕਰਦੀ ਰਹਿੰਦੀ ਹੈ। ਇਹੋ ਜਿਹੀਆਂ ਗੱਲਾਂ ਕਹੀਆਂ ਕਿ ਮੇਰੇ ਸੀਨੇ ਵਿੱਚ ਤੀਰ ਵਾਂਗ ਚੁੱਭ ਗਈਆਂ। ਮੈਂ ਨੂੰਹ ਨੂੰ ਕਿਹਾ, ਵੇਖ ਬੇਟਾ, ਅਸੀਂ ਇਹ ਘਰ-ਬਾਰ ਬਣਾਇਆ, ਜ਼ਮੀਨ ਜਾਇਦਾਦ ਬਣਾਈ, ਤੇਰੇ ਪਾਪਾ ਜੀ ਨੇ ਕਿੰਨੀ ਮਿਹਨਤ ਕੀਤੀ ਸੀ। ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਹੁਣ ਮੈਨੂੰ ਸਭ ਕੁਝ ਲੈ ਕੇ ਇਸ ਤਰ੍ਹਾਂ ਪੁੱਛੋ ਹੀ ਨਾ। ਦੂਜੇ ਪਾਸੇ ਮੈਂ ਕਿਹਾ ਕਿ ਹਜੇ ਤਾਂ ਉਹ ਅੱਖਾਂ ਮੀਚ ਗਏ, ਜੇਕਰ ਉਹ ਜਿਉਂਦੇ ਹੁੰਦੇ ਤਾਂ ਉਹਨਾਂ ਦਾ ਤਾਂ ਕਲੇਜਾ ਹੀ ਮੁੰਨਿਆ ਜਾਂਦਾ। ਤੁਹਾਡੀਆਂ ਇਹ ਗੱਲਾਂ ਸੁਣ ਕੇ ਮੈਂ ਨੂੰਹ ਨੂੰ ਕਿਹਾ ਕਿ ਕੋਈ ਗੱਲ ਨਹੀਂ, ਮੈਂ ਤੇਰੇ ਮਾਂ-ਪਿਓ ਨਾਲ ਗੱਲ ਕਰਾਂਗੀ ਕਿ ਤੁਸੀਂ ਇਸ ਨੂੰ ਸਮਝਾਓ, ਇਸ ਨੂੰ ਕੁਝ ਸੰਸਕਾਰ ਦਿਓ, ਮੈਨੂੰ ਇਸ ਤਰ੍ਹਾਂ ਬੋਲਦੀ ਹੈ। ਬਸ ਮੇਰੇ ਇੰਨਾ ਕਹਿਣ ਦੀ ਦੇਰ ਸੀ ਕਿ ਉਹ ਨੂੰਹ ਮੈਨੂੰ ਭੱਜ ਕੇ ਪੈ ਗਈ। ਅੱਛਾ, ਹੁਣ ਤੂੰ ਮੇਰੇ ਪੇਕੇ ਲੁੱਤੀ ਲਾਵੇਂਗੀ, ਮੇਰੀਆਂ ਸ਼ਿਕਾਇਤਾਂ ਇਹਨਾਂ ਨੂੰ ਕਰੇਂਗੀ। ਮੇਰਾ ਮੁੰਡਾ ਕਹਿ ਰਿਹਾ ਸੀ, ਖਬਰਦਾਰ ਮੇਰੇ ਸਹੁਰਿਆਂ ਦੇ ਨਾਲ ਜੇਕਰ ਕੋਈ ਗੱਲ ਕੀਤੀ। ਤੂੰ ਮੇਰੇ ਘਰ ਦਾ ਜਲੂਸ ਤਾਂ ਕੱਢਿਆ ਹੀ ਹੈ, ਹੁਣ ਤੂੰ ਮੇਰੇ ਸਹੁਰਿਆਂ ਦੇ ਵਿੱਚ ਵੀ ਇਹ ਗੱਲ ਕਰਕੇ ਮੇਰਾ ਜਲੂਸ ਕੱਢੇਂਗੀ। ਉਹਨੇ ਮੇਰੇ ਪੁੱਤ ਨੂੰ ਪਤਾ ਨਹੀਂ ਕੀ ਕਿਹਾ ਤੇ ਮੇਰੇ ਪੁੱਤ ਨੇ ਮੈਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ। ਕਿੰਨੇ ਦਿਨ ਮੈਂ ਸੜਕਾਂ ਤੇ ਰੁਲਦੀ ਰਹੀ। ਮੈਨੂੰ ਇਸ ਤਰੀਕੇ ਨਾਲ ਗਲੀਆਂ ਦੇ ਵਿੱਚ ਭਟਕਦੀ ਹੋਈ ਇੱਕ ਬੰਦੇ ਨੇ ਵੇਖਿਆ ਜੋ ਬਹੁਤ ਭਲਾ ਮਾਨਸ ਸੀ। ਉਸਨੇ ਮੈਨੂੰ ਬੜਾ ਪਿਆਰ ਸਤਿਕਾਰ ਦਿੱਤਾ ਅਤੇ ਮੈਨੂੰ ਬਿਰਧ ਆਸ਼ਰਮ ਦੇ ਵਿੱਚ ਛੱਡ ਦਿੱਤਾ। ਪਰ ਪੁੱਤ, ਬਿਰਧ ਆਸ਼ਰਮ ਦੇ ਵਿੱਚ ਮੇਰਾ ਬਿਲਕੁਲ ਮਨ ਨਹੀਂ ਲੱਗਦਾ ਸੀ। ਉੱਥੇ ਮੈਂ ਇੱਕ ਵਕੀਲ ਦੇ ਘਰ ਵਾਲੀ ਸੀ। ਮੈਂ ਜ਼ਿੰਦਗੀ ਦੇ ਵਿੱਚ ਸਾਰੀਆਂ ਸੁੱਖ ਸਹੂਲਤਾਂ ਮਾਣੀਆਂ ਸੀ। ਮੈਂ ਜਦੋਂ ਵਕੀਲ ਸਾਹਿਬ ਦੇ ਨਾਲ ਜਾਂਦੀ ਹੁੰਦੀ ਸੀ ਤਾਂ ਸਾਰੇ ਮੈਨੂੰ ਭੈਣ ਜੀ ਭੈਣ ਜੀ ਕਹਿ ਕੇ ਬੁਲਾਉਂਦੇ ਸੀ। ਬਿਰਧ ਆਸ਼ਰਮ ਦੇ ਵਿੱਚ ਮੈਂ ਇੱਕ ਕੋਨੇ ਦੇ ਵਿੱਚ ਪਈ ਰਹਿੰਦੀ ਸੀ। ਮੇਰਾ ਉੱਥੇ ਬਿਲਕੁਲ ਵੀ ਮਨ ਨਹੀਂ ਲੱਗਦਾ ਸੀ। ਫਿਰ ਮੈਂ ਬਿਰਧ ਆਸ਼ਰਮ ਦੇ ਵਿੱਚੋਂ ਚੋਰੀ ਭੱਜ ਗਈ, ਕਿਉਂਕਿ ਇੱਕ ਦਿਨ ਉੱਥੇ ਗੇਟ ਉਹ ਖੁੱਲ੍ਹਾ ਛੱਡ ਗਏ ਸੀ। ਮੈਂ ਉਸੇ ਮੌਕੇ ਦੀ ਤਲਾਸ਼ ਵਿੱਚ ਸੀ। ਫਿਰ ਸਾਰੇ ਪੁੱਛਣ ਲੱਗੇ, ਤੇਰੇ ਝੋਲੇ ਵਿੱਚ ਕੀ ਹੈ, ਫੋਟੋ ਤੂੰ ਕਿਵੇਂ ਪਾਈ ਹੈ ਅਤੇ ਕਦੋਂ ਪਾਈ ਹੈ? ਕਹਿਣ ਲੱਗੇ, ਪੁੱਤ, ਇਹ ਫੋਟੋ ਤਾਂ ਹਰ ਵਕਤ ਮੇਰੇ ਕੋਲ ਹੀ ਰਹਿੰਦੀ ਹੈ, ਇਹ ਮੇਰੇ ਪਤੀ ਦੀ ਫੋਟੋ ਹੈ। ਜਦੋਂ ਮੇਰੇ ਨੂੰਹ ਪੁੱਤ ਨੇ ਮੈਨੂੰ ਘਰੋਂ ਬਾਹਰ ਕੱਢਿਆ ਸੀ ਤਾਂ ਇਹ ਇੱਕ ਕੰਧ ਉੱਤੇ ਤਸਵੀਰ ਲੱਗੀ ਹੋਈ ਸੀ, ਕਿਉਂਕਿ ਮੈਂ ਆਪਣੇ ਪਤੀ ਨੂੰ ਆਪਣੇ ਤੋਂ ਅਲੱਗ ਨਹੀਂ ਕਰਨਾ ਚਾਹੁੰਦੀ ਸੀ। ਮੈਂ ਹਰ ਵੇਲੇ ਪਰਛਾਵੇਂ ਦੀ ਤਰ੍ਹਾਂ ਇਸ ਤਸਵੀਰ ਨੂੰ ਆਪਣੇ ਨਾਲ ਹੀ ਰੱਖਦੀ ਸੀ। ਉਸੇ ਤਸਵੀਰ ਨੂੰ ਦੇਖ ਕੇ ਸਾਰੇ ਬੱਸ ਦੀਆਂ ਸਵਾਰੀਆਂ ਅਤੇ ਕਨੈਕਟਰਾਂ ਦੇ ਰੋਂਗਟੇ ਖੜੇ ਹੋ ਗਏ ਸੀ, ਕਿਉਂਕਿ ਉਹ ਸ਼ਹਿਰ ਦਾ ਮੰਨਿਆ ਪਰਮੰਨਿਆ ਵਕੀਲ ਸੀ। ਉਸ ਨੂੰ ਸਾਰੇ ਚੰਗੀ ਤਰ੍ਹਾਂ ਜਾਣਦੇ ਸੀ। ਉਸ ਨੂੰ ਦੇਖ ਕੇ ਸਾਰਿਆਂ ਦੇ ਹੋਸ਼ ਉੱਡ ਗਏ ਸੀ। ਐਨੇ ਮੰਨੇ ਪਰਮੰਨੇ ਵਕੀਲ ਦੇ ਘਰਵਾਲੀ ਦੇ ਇਹੋ ਜਿਹੇ ਹਾਲਾਤ ਦੇਖ, ਇਹ ਕੋਈ ਹੋਰ ਵਕੀਲ ਨਹੀਂ ਸੀ, ਇਹ ਉਹ ਵਕੀਲ ਸੀ ਜੋ ਕਿਸੇ ਵੀ ਬੰਦੇ ਕੋਲੋਂ ਪੈਸੇ ਨਹੀਂ ਲੈਂਦਾ ਸੀ। ਇਹ ਗਰੀਬਾਂ ਦੀ ਮਦਦ ਕਰਦਾ ਸੀ, ਉਹਨਾਂ ਦੇ ਸਾਰੇ ਕੇਸ ਫਰੀ ਵਿੱਚ ਲੜਦਾ ਸੀ। ਕਈ ਨਿਰਦੋਸ਼ਾਂ ਨੂੰ ਉਸਨੇ ਨਿਆਂ ਦਿਵਾਇਆ ਸੀ ਅਤੇ ਕਈਆਂ ਨੂੰ ਜੇਲ੍ਹ ਚੋਂ ਬਾਹਰ ਕਢਵਾਇਆ ਸੀ, ਦੋਸ਼ੀਆਂ ਨੂੰ ਸਜ਼ਾ ਦਵਾਈ ਸੀ। ਐਨੇ ਮੰਨੇ ਪਰਮੰਨੇ ਵਕੀਲ ਦੇ ਘਰਵਾਲੀ ਦੇ ਇਹੋ ਜਿਹੇ ਹਾਲਾਤ ਵੇਖ ਕੇ ਬੱਸ ਵਿੱਚ ਬੈਠੇ ਕਈ ਬੰਦਿਆਂ ਦੇ ਅੱਖਾਂ ਵਿੱਚੋਂ ਹੰਝੂ ਆ ਗਏ ਸੀ। ਬੱਸ ਦਾ ਡਰਾਈਵਰ ਕਹਿਣ ਲੱਗਿਆ ਕਿ ਆਪਾਂ ਨੂੰ ਹੁਣ ਮਾਤਾ ਦੇ ਘਰ ਤੱਕ ਜਾਣਾ ਚਾਹੀਦਾ ਹੈ, ਸਵਾਰੀਆਂ ਨੂੰ ਹੋਰ ਬੱਸ ਤੇ ਚੜ੍ਹਾ ਦਿੱਤਾ ਜਾਵੇ। ਡਰਾਈਵਰ ਨੇ ਬੱਸ ਉੱਥੇ ਹੀ ਲਾ ਦਿੱਤੀ। ਉਸ ਦਾ ਵੀ ਕਾਲਜਾ ਮੁੰਨਿਆ ਗਿਆ, ਮਨ ਵਰੁੰਧਿਆ ਗਿਆ ਸੀ। ਡਰਾਈਵਰ ਅਤੇ Connector ਨੇ ਇੱਕ ਗੱਡੀ ਕਿਰਾਏ ਤੇ ਕਰਵਾਈ ਉਹ ਵੀ ਆਪਣੇ ਖਰਚੇ ਤੇ, ਅਤੇ ਉਸ ਮਾਤਾ ਨੂੰ ਉਸਦੇ ਨਾਲ ਬਿਠਾ ਕੇ ਉਸਦੇ ਘਰ ਲੈ ਗਏ। ਉਹਨਾਂ ਨਾਲ ਬੱਸ ਵਿੱਚ ਬੈਠਾ ਉਹ ਸਿਪਾਹੀ ਵੀ ਸੀ ਜੋ ਕਿ ਬੱਸ ਦੇ ਵਿੱਚ ਸਫ਼ਰ ਕਰ ਰਿਹਾ ਸੀ। ਅੱਗੋਂ ਜਦੋਂ ਘਰ ਦੇ ਵਿੱਚ ਗਏ ਤਾਂ ਘਰ ਵਿੱਚ ਇੱਕ ਕਿੱਟੀ ਪਾਰਟੀ ਚੱਲ ਰਹੀ ਸੀ, ਯਾਨੀ ਕਿ ਸਹੇਲੀਆਂ ਦੀ ਇੱਕ ਪਾਰਟੀ ਚੱਲ ਰਹੀ ਸੀ। ਉਸ ਦੀਆਂ ਬਹੁਤ ਸਾਰੀਆਂ ਸਹੇਲੀਆਂ ਆਈਆਂ ਹੋਈਆਂ ਸੀ। ਉਸ ਦਾ ਬੇਟਾ ਕਿਤੇ ਘੁੰਮਣ ਗਿਆ ਹੋਇਆ ਸੀ ਆਪਣੇ ਯਾਰਾਂ ਦੋਸਤਾਂ ਦੇ ਨਾਲ। ਜਦੋਂ ਨੂੰਹ ਨੇ ਮਾਤਾ ਨੂੰ ਘਰ ਵੇਖਿਆ ਤਾਂ ਉਸ ਦੀ ਨੂੰਹ ਫੇਰ ਬੋਲਣ ਲੱਗ ਪਈ। ਡਰਾਈਵਰ ਤੇ Connector ਕਹਿਣ ਲੱਗੇ, ਖਬਰਦਾਰ ਭੈਣ ਜੀ, ਜੇਕਰ ਮਾਤਾ ਨੂੰ ਕੁਝ ਵੀ ਕਿਹਾ ਤਾਂ ਇਹ ਘਰ ਦੀ ਮਾਲਕਣ ਹੈ। ਪਰ ਨੂੰਹ ਕਹਿਣ ਲੱਗੀ, ਇਹ ਇਸ ਘਰ ਦੀ ਮਾਲਕਣ ਨਹੀਂ, ਇਹ ਘਰ ਸਾਡਾ ਹੈ। ਐਨੇ ਨੂੰ ਉੱਥੇ ਪੁਲਿਸ ਆ ਗਈ, ਜਿਸ ਨੂੰ ਡਰਾਈਵਰ ਤੇ Connector ਨੇ ਪਹਿਲਾਂ ਹੀ ਫੋਨ ਕਰਕੇ ਬੁਲਾ ਲਿਆ ਸੀ। ਪੁਲਿਸ ਆ ਕੇ ਪੁੱਛਣ ਲੱਗੀ, ਕੀ ਗੱਲ ਹੈ? ਤਾਂ ਮਾਤਾ ਜੀ ਨੇ ਸਾਰੀ ਗੱਲ ਦੱਸ ਦਿੱਤੀ। ਅੱਗੋਂ ਉਸ ਦੀ ਨੂੰਹ ਕਹਿਣ ਲੱਗੀ, ਇਹ ਘਰ ਮੇਰਾ ਹੈ, ਇਹ ਮੇਰੇ ਪਤੀ ਦਾ ਘਰ ਹੈ ਅਤੇ ਉਸਦੇ ਹੀ ਨਾਮ ਤੇ ਹੈ। ਅਸੀਂ ਇਸ ਬੁੱਢੀ ਔਰਤ ਨੂੰ ਕਦੋਂ ਦਾ ਇਸ ਘਰ ਚੋਂ ਬਾਹਰ ਕੱਢ ਚੁੱਕੇ ਹਾਂ। ਪਰ ਮਾਤਾ ਜੀ ਕਹਿਣ ਲੱਗੀ, ਇਹ ਦੇਖੋ, ਮੈਂ ਵਸੀਅਤ ਬਦਲ ਦਿੱਤੀ ਹੈ। ਘਰ ਤੋਂ ਆਉਣ ਤੋਂ ਪਹਿਲਾਂ ਹੀ ਮਾਤਾ ਜੀ ਨੇ ਉਹ ਵਸੀਅਤ ਬਦਲ ਦਿੱਤੀ ਸੀ, ਕਿਉਂਕਿ ਉਹ ਇੱਕ ਵਕੀਲ ਦੇ ਘਰ ਵਾਲੀ ਸੀ ਅਤੇ ਵਕੀਲ ਦੇ ਦਾਅ ਪੇਚ ਚੰਗੀ ਤਰ੍ਹਾਂ ਜਾਣਦੀ ਸੀ। ਡਰਾਈਵਰ ਤੇ Connector ਨੇ ਮਾਤਾ ਜੀ ਦੀ ਮਦਦ ਕੀਤੀ ਤੇ ਜਦੋਂ ਪੁਲਿਸ ਵਾਲਿਆਂ ਨੇ ਨਵੀਂ ਵਸੀਅਤ ਦੇਖੀ ਤਾਂ ਉਹਨਾਂ ਨੇ ਮਾਤਾ ਜੀ ਦੀ ਨੂੰਹ ਨੂੰ ਕਿਹਾ ਕਿ ਹੁਣ ਇਸ ਘਰ 'ਚੋਂ ਤੁਹਾਡਾ ਕੁਝ ਵੀ ਲੈਣਾ ਦੇਣਾ ਨਹੀਂ, ਇਹ ਘਰ ਮਾਤਾ ਜੀ ਦਾ ਹੈ। ਮਾਤਾ ਜੀ ਨੇ ਸਾਰੀ ਜ਼ਮੀਨ ਵੀ ਆਪਣੇ ਨਾਮ ਹੀ ਕਰਵਾ ਰੱਖੀ ਸੀ, ਕਿਉਂਕਿ ਪਹਿਲਾਂ ਹੀ ਵਕੀਲ ਨੇ ਜ਼ਮੀਨ ਆਪਣੀ ਘਰਵਾਲੀ ਦੇ ਨਾਮ ਹੀ ਕਰਵਾਈ ਸੀ, ਪਰ ਮਾਤਾ ਜੀ ਨੇ ਮੁੰਡੇ ਦੇ ਨਾਮ ਕਰਵਾ ਦਿੱਤੀ ਸੀ। ਹੁਣ ਮਾਤਾ ਨੇ ਆਪਣੀ ਵਸੀਅਤ ਫੇਰ ਵਾਪਸ ਆਪਣੇ ਨਾਮ ਹੀ ਕਰਵਾ ਲਈ ਤੇ ਮਾਤਾ ਨੇ ਕਿਹਾ ਕਿ ਇਹ ਜ਼ਮੀਨ ਵੀ ਮੇਰੀ ਹੈ ਤੇ ਮੇਰੇ ਨਾਮ ਹੀ ਰੱਖਣੀ ਹੈ, ਮੇਰੇ ਨੂੰਹ ਪੁੱਤ ਮੇਰੀ ਸੇਵਾ ਨਹੀਂ ਕਰਦੇ। ਜਦੋਂ ਅਗਲੇ ਦਿਨ ਪੁੱਤ ਘੁੰਮ ਕੇ ਘਰ ਵਾਪਸ ਆਇਆ ਤਾਂ ਦੇਖ ਕੇ ਉਸਦੇ ਰੋਂਗਟੇ ਖੜੇ ਹੋ ਗਏ। ਘਰ ਦੇ ਵਿੱਚ ਕਈ ਮਾਤਾਵਾਂ ਬੈਠੀਆਂ ਸੀ, ਨੂੰਹ ਨਹੀਂ ਸੀ ਦਿਖ ਰਹੀ। ਉਹ ਪੁੱਛਣ ਲੱਗਿਆ ਕਿ ਮੇਰੇ ਘਰ ਵਾਲੀ ਕਿੱਥੇ ਹੈ? ਤਾਂ ਮਾਤਾ ਨੇ ਪੱਟਾਂ ਤੇ ਹੱਥ ਮਾਰ ਕੇ ਕਹਿਣ ਲੱਗੀ, ਮੈਨੂੰ ਨਹੀਂ ਪਤਾ ਕਿੱਥੇ ਹੈ, ਜਿੱਧਰੋਂ ਆਈ ਸੀ ਉੱਧਰ ਹੀ ਗਈ। ਇਹ ਕਹਿੰਦੇ ਹੋਏ ਮਾਤਾ ਦਾ ਅੰਦਰੋਂ ਦਿਲ ਰੋ ਰਿਹਾ ਸੀ, ਪਰ ਉਸਨੇ ਕਰੜਾ ਦਿਲ ਕਰਕੇ ਕਿਹਾ। ਮਾਤਾ ਦੇ ਮੂੰਹ ਤੇ ਇਹੋ ਜਿਹੀਆਂ ਗੱਲਾਂ ਸੁਣ ਕੇ ਪੁੱਤ ਹੱਕਾ ਬੱਕਾ ਰਹਿ ਗਿਆ। ਜਦੋਂ ਉਸ ਨੂੰ ਸਾਰੀ ਗੱਲ ਦਾ ਪਤਾ ਲੱਗਿਆ ਤਾਂ ਉਹ ਫੜਕ ਦੇਣੀ ਉੱਥੋਂ ਭੱਜ ਗਿਆ। ਹੁਣ ਮਾਤਾ ਜੀ ਨੇ ਆਪਣੇ ਘਰ ਦੇ ਵਿੱਚ ਬੇਸਹਾਰਾ ਲੋਕਾਂ ਨੂੰ ਰੱਖਣਾ ਸ਼ੁਰੂ ਕਰ ਦਿੱਤਾ ਸੀ। 4-5 ਔਰਤਾਂ ਉਸ ਘਰ ਦੇ ਵਿੱਚ ਆ ਕੇ ਰਹਿਣ ਲੱਗ ਪਈਆਂ। ਕੋਈ ਕੱਪੜੇ ਧੋਣ ਵਾਲੀ ਸੀ, ਕੋਈ ਖਾਣਾ ਬਣਾਉਣ ਵਾਲੀ ਸੀ, ਕੋਈ ਕਢਾਈ ਦਾ ਕੰਮ ਕਰਦੀ ਸੀ, ਕੋਈ ਮਾਲੀ ਦੀ ਘਰਵਾਲੀ ਸੀ, ਕੋਈ ਘਰੋਂ ਸਤਾਏ ਹੋਏ ਸੀ ਜਾਂ ਜਿਨ੍ਹਾਂ ਦੇ ਮਾਪਿਓ ਨੂੰ ਘਰੋਂ ਕੱਢ ਦਿੱਤਾ ਗਿਆ ਸੀ, ਉਹ ਸਾਰੇ ਹੋਏ ਇੱਥੇ ਆ ਕੇ ਰਹਿਣ ਲੱਗੇ ਸੀ। ਇਸ ਤਰ੍ਹਾਂ ਰਲ ਮਿਲ ਕੇ ਸਾਰੇ ਘਰ ਦੇ ਕੰਮ ਵੀ ਹੋ ਜਾਂਦੇ ਸੀ।
ਅਤੇ ਮਾਤਾ ਦਾ ਘਰ ਜੀ ਲੱਗਿਆ ਰਹਿੰਦਾ ਸੀ, ਕਿਉਂਕਿ ਬਿਰਧ ਆਸ਼ਰਮ ਵਿੱਚ ਉਸਦਾ ਜੀ ਨਹੀਂ ਲੱਗਦਾ ਸੀ। ਇਸ ਘਰ ਦੇ ਵਿੱਚ ਉਸਦੇ ਪਤੀ ਦੀਆਂ ਯਾਦਾਂ ਵਸੀਆਂ ਹੋਈਆਂ ਸੀ, ਇਸ ਲਈ ਇਸ ਘਰ ਦੇ ਵਿੱਚ ਉਸਦਾ ਬਹੁਤ ਮਨ ਲੱਗਦਾ ਸੀ। ਬੇਸਹਾਰਾ ਔਰਤਾਂ ਨੂੰ ਆਪਣੇ ਘਰ ਵਿੱਚ ਰੱਖਦੀ ਸੀ। ਆਪਣੇ ਨੂੰਹ ਪੁੱਤ ਨੂੰ ਉਸਨੇ ਕਹਿ ਦਿੱਤਾ ਸੀ ਕਿ ਆਪਣਾ ਕਮਾਓ ਤੇ ਆਪਣਾ ਖਾਓ, ਮੈਂ ਤੁਹਾਨੂੰ ਫੁੱਟੀ ਕੌੜੀ ਵੀ ਨਹੀਂ ਦਵਾਂਗੀ। ਜੇ ਤੁਸੀਂ ਮੇਰਾ ਨਹੀਂ ਕਰਦੇ ਤਾਂ ਮੈਂ ਤੁਹਾਡਾ ਕਿਉਂ ਕਰਾਂ? ਬੇਸ਼ੱਕ ਮਾਂ ਪਿਓ ਆਪਣੇ ਔਲਾਦ ਲਈ ਬਹੁਤ ਕੁਝ ਕਰਦੇ ਹੈ, ਬਸ ਇਹ ਆਸ ਹੁੰਦੀ ਹੈ ਕਿ ਬੁੱਢੇ ਵੇਰੇ ਮਾਂ ਪਿਓ ਨੂੰ ਬੱਚੇ ਪਾਲਣਗੇ, ਉਹਨਾਂ ਦਾ ਸਹਾਰਾ ਦੇਣਗੇ। ਕੋਈ ਵੀ ਮਾਂ ਪਿਓ ਬੱਚਿਆਂ ਤੋਂ ਇਹ ਉਮੀਦ ਨਹੀਂ ਕਰਦਾ ਕਿ ਉਹ ਉਸ ਨੂੰ ਧੱਕੇ ਮਾਰ ਕੇ ਘਰੋਂ ਕੱਢ ਦੇਵੇ। ਜੇਕਰ ਕੋਈ ਬਹੂ ਪੁੱਤ ਇਸ ਤਰ੍ਹਾਂ ਦਾ ਕਰਦਾ ਹੈ ਤਾਂ ਫਿਰ ਮਾਂ ਪਿਓ ਵੀ ਆਪਣਾ ਦਿਲ ਪੱਥਰ ਕਰਕੇ ਉਸ ਨੂੰ ਮੂੰਹ ਤੋੜ ਜਵਾਬ ਦਿੰਦਾ ਹੈ ਤੇ ਦੇਣਾ ਵੀ ਚਾਹੀਦਾ ਹੈ। ਇਹੋ ਜਿਹੀ ਔਲਾਦ ਨਾਲੋਂ ਤਾਂ ਐਵੇਂ ਹੀ ਚੰਗਾ ਜਿਹੜੀਆਂ ਸਾਰੀਆਂ ਧਨ ਦੌਲਤਾਂ ਲੈ ਕੇ ਵੀ ਬੁੱਢੇ ਮਾਪਿਆਂ ਨੂੰ ਠੋਕਰ ਮਾਰ ਕੇ ਘਰੋਂ ਕੱਢ ਦਿੰਦੇ ਹਨ। ਜਾਂ ਜੇਕਰ Connector ਅਤੇ ਡਰਾਈਵਰ ਨੇ ਮਾਤਾ ਦਾ ਸਾਥ ਨਾ ਦਿੱਤਾ ਹੁੰਦਾ ਤਾਂ ਸ਼ਾਇਦ ਸਾਰੀ ਉਮਰ ਮਾਤਾ ਸੜਕ ਉੱਤੇ ਹੀ ਰੁਲਦੀ ਰਹਿੰਦੀ ਤੇ ਕਿਤੇ ਨਾ ਕਿਤੇ ਇੱਕ ਦਿਨ ਉਹ ਇਸ ਦੁਨੀਆ ਤੋਂ ਹੀ ਚਲੀ ਜਾਂਦੀ। ਉਹਨਾਂ ਨੇ ਇਨਸਾਨੀਅਤ ਦਿਖਾਈ ਤੇ ਬੁੱਢੀ ਮਾਂ ਦੀ ਮਦਦ ਕੀਤੀ ਤੇ ਉਸ ਦਾ ਸਾਥ ਦਿੱਤਾ। ਹੁਣ ਮਾਤਾ ਉਹਨਾਂ ਦਾ ਧੰਨਵਾਦ ਕਰਦੀ ਹੈ ਅਤੇ ਆਖਦੀ ਹੈ ਕਿ ਪੁੱਤ, ਮੈਨੂੰ ਮਿਲ ਕੇ ਜਾਂਦੇ ਰਿਹਾ ਕਰੋ। Connector ਅਤੇ ਡਰਾਈਵਰ ਨੂੰ ਜਾਂ ਉਸਦੇ ਵਿੱਚ ਬੈਠੀਆਂ ਕਈ ਸਵਾਰੀਆਂ ਨੂੰ ਜਦੋਂ ਵੀ ਟਾਈਮ ਲੱਗਦਾ ਹੈ ਤੇ ਉਹ ਮਾਤਾ ਕੋਲ ਆ ਕੇ ਮਿਲ ਕੇ ਜਾਂਦੇ ਹੈ ਅਤੇ ਉਹਨਾਂ ਦੀਆਂ ਸੇਵਾ ਪਾਣੀ ਵੀ ਕਰਕੇ ਜਾਂਦੇ ਹੈ। Connector, ਡਰਾਈਵਰ ਅਤੇ ਉਹ ਲੋਕ ਜੋ ਉਸਦੀ ਸਹਾਇਤਾ ਲਈ ਉੱਥੇ ਆਏ ਸਨ, ਮਾਤਾ ਨੇ ਉਹਨਾਂ ਨੂੰ ਕਿਹਾ ਕਿ ਜੇਕਰ ਕੋਈ ਵੀ ਕੰਮ ਹੋਵੇ ਬੇਝਿਜਕ ਤੁਸੀਂ ਦੱਸਣਾ, ਕਿਉਂਕਿ ਮਾਤਾ ਦੇ ਕੋਲ ਬਹੁਤ ਜ਼ਮੀਨ ਹੈ, ਪੈਸੇ ਵੀ ਹਨ। ਉਹ ਹੁਣ ਗਰੀਬਾਂ ਲੋਕਾਂ ਦੀ ਬਹੁਤ ਜ਼ਿਆਦਾ ਸੇਵਾ ਕਰਦੀ ਹੈ, ਉਹਨਾਂ ਦੀ ਮਦਦ ਕਰਦੀ ਹੈ। ਉਸਨੇ ਆਪਣੇ ਨੂੰਹ ਪੁੱਤ ਦਾ ਚਿਹਰਾ ਤੱਕ ਨਹੀਂ ਦੇਖਿਆ। ਜਦੋਂ ਪੁੱਤ ਨੂੰ ਉੱਥੇ ਮਾਤਾ ਨੇ ਝਿੜਕ ਮਾਰ ਕੇ ਮਾਤਾ ਨੇ ਬਾਹਰ ਕੱਢ ਦਿੱਤਾ, ਉਹ ਭੱਜ ਭੱਜ ਆਪਣੀ ਵਹੁਟੀ ਕੋਲ ਗਿਆ। ਉਹ ਆਪਣੇ ਸਹੁਰੇ ਬੈਠੀ ਸੀ। ਜਦੋਂ ਉਸਦੇ ਸਹੁਰਿਆਂ ਨੇ ਸਾਰੀ ਗੱਲ ਸੁਣੀ ਤਾਂ ਉਹਨਾਂ ਨੇ ਕੁੜੀ ਭੇਜਣ ਤੋਂ ਇਨਕਾਰ ਕਰ ਦਿੱਤਾ ਕਿ ਤੇਰੇ ਕੋਲ ਤਾਂ ਫੁੱਟੀ ਕੌੜੀ ਤੱਕ ਨਹੀਂ, ਕੁੜੀ ਭੁੱਖੀ ਥੋੜੀ ਮਾਰਨੀ ਹੈ। ਇਹ ਗੱਲ ਸੁਣ ਕੇ ਉਸਨੇ ਬੜੀਆਂ ਉਸਦੀਆਂ ਮਿੰਨਤਾਂ ਤਰਲੇ ਕੀਤੇ ਕਿ ਤੇਰੇ ਪਿੱਛੇ ਤਾਂ ਮੈਂ ਮਾਂ ਪਿਓ ਛੱਡਤੇ ਸੀ, ਹੁਣ ਤੂੰ ਮੇਰੇ ਨਾਲ ਰਹਿ, ਆਪਾਂ ਕਮਰਾ ਕਿਰਾਏ ਤੇ ਲੈ ਕੇ ਰਹਿ ਲਵਾਂਗੇ। ਪਰ ਉਸਨੇ ਇੱਕ ਨਹੀਂ ਮੰਨੀ। ਉਸਨੂੰ ਪਤਾ ਸੀ ਕਿ ਉਸਦੇ ਪਤੀ ਦੇ ਨਾਮ ਤੇ ਬਹੁਤ ਜ਼ਿਆਦਾ ਜ਼ਮੀਨ ਜਾਇਦਾਦ ਹੈ, ਇਹ ਬੁੱਢੇ ਮਾਪੇ ਮਰ ਜਾਣਗੇ ਜਾਂ ਇਸ ਨੂੰ ਅਸੀਂ ਘਰੋਂ ਬਾਹਰ ਕੱਢ ਦਵਾਂਗੇ ਤਾਂ ਅਸੀਂ ਆਰਾਮ ਦੇ ਨਾਲ ਜ਼ਿੰਦਗੀ ਬਸਰ ਕਰਾਂਗੇ। ਪਰ ਇੱਥੇ ਤਾਂ ਸਭ ਕੁਝ ਉਲਟਾ ਹੀ ਹੋਇਆ। ਪਰ ਕਿਉਂਕਿ ਉਸਦਾ ਉਸਦੀ ਦੌਲਤ ਨਾਲ ਪਿਆਰ ਕਰਦੀ ਸੀ, ਇਸ ਕਰਕੇ ਉਸਨੇ ਉਸ ਨਾਲ ਜਾਣ ਤੋਂ ਇਨਕਾਰ ਕਰ ਦਿੱਤਾ। ਜਦੋਂ ਇਸ ਗੱਲ ਦਾ ਪਤਾ ਉਸਦੀ ਮਾਤਾ ਨੂੰ ਲੱਗਿਆ ਤਾਂ ਉੱਥੇ ਮਾਯੂਸ ਜਿਹਾ ਹੋ ਕੇ ਉਹ ਵਾਪਸ ਘਰ ਆ ਕੇ ਮਾਂ ਦੀਆਂ ਮਿੰਨਤਾਂ ਕਰਨ ਲੱਗਿਆ। ਪਰ ਮਾਂ ਨੇ ਬਹੁਤ ਬੜਾ ਕਰੜਾ ਦਿਲ ਕਰ ਲਿਆ, ਉਸ ਨੂੰ ਫਟਕਾਰਾ ਪਾ ਕੇ ਉੱਥੋਂ ਫੇਰ ਭਜਾ ਦਿੱਤਾ। ਨਾਮੋਸੀ ਜਿਹਾ ਹੋ ਕੇ ਦੂਰ ਕਿਤੇ ਜਾ ਕੇ ਆਪਣਾ ਕੰਮ ਕਰਨ ਲੱਗਿਆ। ਸੋ ਇਹ ਸੀ ਆਪਣੀ ਕਹਾਣੀ। ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਇਸ ਕਹਾਣੀ ਤੋਂ ਤੁਹਾਨੂੰ ਕੁਝ ਵੀ ਸਿੱਖਣ ਨੂੰ ਮਿਲਿਆ ਤਾਂ ਇਸ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਕਿਉਂਕਿ ਸਾਡੇ ਇਸ ਚੈਨਲ ਤੇ ਇਸ ਤਰ੍ਹਾਂ ਦੀਆਂ ਕਹਾਣੀਆਂ ਆਉਂਦੀਆਂ ਰਹਿਣਗੀਆਂ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੇ ਤਾਂ ਆਪਣੇ ਦੋਸਤ ਸੱਜਣਾ ਨੂੰ ਇਹ ਕਹਾਣੀ ਜ਼ਰੂਰ ਸ਼ੇਅਰ ਕਰਿਓ। ਤਦ ਤੱਕ ਲਈ ਧੰਨਵਾਦ।